ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦੋ ਰੰਗਾਂ ਦਾ ਬਹੁਤ ਹੀ ਸੋਹਣਾ ਡਿਜ਼ਾਈਨ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼, ਠੀਕ ਹੈ। ਦੋ ਰੰਗਾਂ ਦਾ ਡਿਜ਼ਾਈਨ ਹੈ, ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਦੀ ਪਹਿਲੀ ਸਿਲਾਈ। ਜੇਕਰ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਇਹਦੇ ਲਈ ਆਪਾਂ ਕੁੰਡੇ ਲੈਣੇ ਆ ਜਿਹੜੇ ਅੱਠ ਦੇ ਮਲਟੀਪਲ ਲੈਣੇ ਆ ਕੁੰਡੇ, ਠੀਕ ਹੈ। ਸੱਤ ਕੁੰਡੇ ਆਪਾਂ ਵਾਧੂ ਰੱਖ ਲੈਣੇ ਆ। ਅੱਠ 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 ਇਸ ਤਰ੍ਹਾਂ ਕਰਕੇ ਲਾਸਟ ਤੇ ਆਪਣੇ ਸੱਤ ਕੁੰਡੇ ਵਾਧੂ ਆ ਜਾਣੇ ਚਾਹੀਦੇ ਆ। ਪਹਿਲੀ ਸਿਲਾਈ ਹੋਊਗੀ ਆਪਣੀ ਸਿੱਧੇ ਪਾਸੇ ਤੋਂ ਸ਼ੁਰੂ। ਤਾਂ ਚਲੋ ਸ਼ੁਰੂ ਕਰਦੇ ਹਾਂ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਬਣਾਉਣ ਤੋਂ ਬਾਅਦ ਉਸੇ ਥ੍ਰੈਡ ਨਾਲ ਆਪਾਂ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ ਹੈ। ਫਸਟ ਰੋ ਰਾਈਟ ਸਾਈਡ ਸਾਰੀ ਸਿੱਧੀ ਬਣੂਗੀ, ਠੀਕ ਹੈ। ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ। ਬਹੁਤ ਈਜ਼ੀ ਡਿਜ਼ਾਈਨ ਹੈ, ਬਹੁਤ ਆਸਾਨੀ ਨਾਲ ਤੁਸੀਂ ਇਸ ਨੂੰ ਬਣਾ ਲਓਗੇ ਤੇ ਬਹੁਤ ਹੀ ਜਲਦੀ ਜਲਦੀ ਬਣਦਾ ਹੈ। ਸਾਰੇ ਕੁੰਡੇ ਬਣਾਉਣੇ ਆ ਸਿੱਧੇ। ਹੋਰ ਵੀ ਤੁਸੀਂ ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣੇ ਤਾਂ ਮੇਰੇ Sarb Creation YouTube channel ਤੇ ਜਾ ਕੇ ਵੇਖ ਸਕਦੇ ਹੋ ਜੀ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ। ਅੱਜ ਦਾ ਆਪਣਾ ਡਿਜ਼ਾਈਨ ਹੈ ਜਿਹੜਾ ਵੀ ਬਹੁਤ ਹੀ ਜ਼ਿਆਦਾ ਆਸਾਨ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਠੀਕ ਹੈ ਜੀ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਬਣਾਵਾਂਗੇ ਆਪਾਂ ਉਲਟੀ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ, ਇਹ ਬਣਾਵਾਂਗੇ ਆਪਾਂ ਸਾਰੀ ਸਿਲਾਈ ਸਿੱਧੀ।
ਚੌਥੀ ਸਿਲਾਈ ਆ ਗਈ ਆਪਣੀ, ਇਹ ਬਣਾਵਾਂਗੇ ਸਾਰੀ ਆਪਾਂ ਉਲਟੀ। ਠੀਕ ਹੈ, ਇਸ ਤਰ੍ਹਾਂ ਚਾਰ ਸਲਾਈਆਂ ਦੇਖੋ ਕੰਪਲੀਟ ਹੋ ਗਈਆਂ। ਹੁਣ ਆਪਾਂ ਦੂਸਰਾ ਕਲਰ ਲਗਾਉਣਾ। ਪੰਜਵੀਂ ਸਿਲਾਈ 'ਚ ਆਪਾਂ ਦੂਸਰਾ ਕਲਰ ਲਗਾਵਾਂਗੇ, ਕੋਈ ਵੀ ਤੁਸੀਂ ਲਗਾ ਲੈਣਾ ਜੋ ਵੀ ਤੁਹਾਨੂੰ ਪਸੰਦ ਹੋਵੇ। ਠੀਕ ਹੈ, ਪਹਿਲਾ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਦੂਸਰਾ ਕਲਰ ਲਗਾਵਾਂਗੇ ਤੇ ਸਲਿੱਪ ਸਿੱਧਾ ਹੀ ਬਣਾ ਲਾਂਗੇ। ਠੀਕ ਹੈ, ਹੁਣ ਆਪਾਂ ਇੱਕ ਕੁੰਡਾ ਜਿਹੜਾ ਇਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋ ਗਿਆ। ਹੁਣ ਆਪਣਾ ਇੱਕ ਕੁੰਡਾ ਬਣਾ ਲੈਣਾ ਸਿੱਧਾ ਇਸ ਤਰ੍ਹਾਂ। ਠੀਕ ਹੈ, ਫਿਰ ਇੱਕ ਕੁੰਡਾ ਛੱਡ ਦੇਣਾ ਇਹ। ਫਿਰ ਜਿਹੜਾ ਇਹ ਦੂਸਰਾ ਕੁੰਡਾ ਹੈ, ਇਹਦਾ ਆਪਾਂ ਚੌਥਾ ਜਿਹੜਾ ਹੋਲ ਹੈ, ਠੀਕ ਹੈ, ਪਹਿਲੀ ਸਿਲਾਈ ਬਣਾਈ ਸੀ ਨਾ ਇੱਥੇ, ਤਾਂ ਚੌਥਾ ਹੋਲ ਇਸ ਤਰ੍ਹਾਂ ਇੱਕ ਦੋ ਤਿੰਨ ਚਾਰ, ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ, ਕੁੰਡਾ ਰੱਖਾਂਗੇ ਲੂਜ ਇਸ ਤਰ੍ਹਾਂ। ਠੀਕ ਹੈ, ਥੋੜ੍ਹਾ ਜਿਹਾ ਲੂਜ ਰੱਖ ਲੈਣਾ ਇਸ ਤਰ੍ਹਾਂ। ਫਿਰ ਜਿਹੜਾ ਛੱਡਿਆ ਸੀ ਕੁੰਡਾ ਉਹਨੂੰ ਵੀ ਸਿੱਧਾ ਬਣਾ ਲਾਂਗੇ ਤੇ ਇੱਕ ਇਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਠੀਕ ਹੈ, ਫਿਰ ਉਸੇ ਤਰ੍ਹਾਂ ਆਪਾਂ ਉਸੇ ਲੂਪ ਵਿੱਚੋਂ ਇੱਕ ਕੁੰਡਾ ਹੋਰ ਬਣਾ ਲੈਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ। ਠੀਕ ਹੈ, ਇਸ ਤੋਂ ਬਾਅਦ ਦੋ ਕੁੰਡੇ ਆਪਾਂ ਹੋਰ ਬਣਾ ਲੈਣੇ ਸਿੱਧੇ ਇਸ ਤਰ੍ਹਾਂ। ਫਿਰ ਇੱਕ ਲੂਪ ਬਣਾਉਣਾ ਉਸੇ ਜਗ੍ਹਾ ਵਿੱਚ ਆਪਾਂ, ਦੇਖੋ ਇਸ ਤਰ੍ਹਾਂ।
ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਤਿੰਨ ਲੂਪ ਬਣਾਏ ਆਪਾਂ। ਹੁਣ ਥ੍ਰੈਡ ਪਿੱਛੇ ਹੀ ਰੱਖਣਾ, ਤਿੰਨ ਕੁੰਡੇ ਸਲਿੱਪ ਕਰਨੇ ਹੈ, ਇੱਕ, ਦੋ, ਤਿੰਨ, ਇਸ ਤਰ੍ਹਾਂ ਕਰਕੇ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜਾ ਇੱਕ ਕੁੰਡਾ ਛੱਡ ਕੇ ਫਿਰ ਦੂਸਰੇ ਕੁੰਡੇ ਵਿੱਚੋਂ ਚੌਥੀ ਜਾਲੀ ਜਿਹੜੀ ਆਪਣੀ, ਇਹਦੇ ਵਿੱਚੋਂ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਜਿਹੜੇ ਆਪਾਂ ਇਹ ਸਿੱਧੇ ਬਣਾ ਲੈਣੇ ਆ। ਫਿਰ ਉਸੇ ਜਾਲੀ ਵਿੱਚੋਂ ਆਪਾਂ ਇੱਕ ਲੂਪ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਫਿਰ ਦੋ ਕੁੰਡੇ ਸਿੱਧੇ, ਇੱਕ, ਦੋ, ਫਿਰ ਉਸੇ ਜਾਲੀ ਵਿੱਚੋਂ ਇੱਕ ਲੂਪ ਬਣਾਉਣਾ ਹੈ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਆਪਣੇ ਤਿੰਨ ਕੁੰਡੇ ਆਪਾਂ ਸਲਿੱਪ ਕਰ ਲੈਣੇ, ਇੱਕ, ਦੋ, ਤਿੰਨ, ਇਸ ਤਰ੍ਹਾਂ ਕਰਕੇ, ਠੀਕ ਹੈ। ਫਿਰ ਇੱਕ ਕੁੰਡਾ ਛੱਡ ਕੇ, ਇੱਕ ਕੁੰਡਾ ਸਿੱਧਾ ਬਣਾ ਕੇ, ਇੱਕ ਕੁੰਡਾ ਛੱਡ ਕੇ ਜਿਹੜਾ ਆਪਾਂ ਲੂਪ ਬਣਾਉਣਾ ਚੌਥੇ ਹੋਲ ਵਿੱਚੋਂ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਆਪਣੇ ਸਿੱਧੇ ਹੋ ਜਾਣਗੇ ਇਸ ਤਰ੍ਹਾਂ। ਫਿਰ ਇੱਕ ਲੂਪ ਬਣਾਉਣਾ ਇਸ ਤਰ੍ਹਾਂ, ਫਿਰ ਦੋ ਕੁੰਡੇ ਸਿੱਧੇ ਬਣਾ ਲੈਣੇ, ਫਿਰ ਇੱਕ ਲੂਪ ਬਣਾਉਣਾ ਇਸ ਤਰ੍ਹਾਂ, ਫਿਰ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਸੌਰੀ, ਫਿਰ ਤਿੰਨ ਕੁੰਡੇ ਸਲਿੱਪ ਕਰਾਂਗੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਇਹ ਕੁੰਡਾ ਛੱਡ ਕੇ ਚੌਥੇ ਹੋਲ ਵਿੱਚੋਂ ਲੂਪ ਬਣਾ ਲਾਂਗੇ ਇਸ ਤਰ੍ਹਾਂ, ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਲੂਪ ਬਣਾ ਕੇ ਦੋ ਕੁੰਡੇ ਸਿੱਧੇ, ਫਿਰ ਇੱਕ ਲੂਪ ਬਣਾਵਾਂਗੇ ਇਸ ਤਰ੍ਹਾਂ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ। ਪੰਜਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ, ਛੇਵੀਂ ਆ ਗਈ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਇਸ ਤੋਂ ਬਾਅਦ ਥ੍ਰੈਡ ਕਰ ਲੈਣਾ ਪਿੱਛੇ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਸਿੱਧਾ ਕੁੰਡਾ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਜਿਹੜਾ ਆਪਣਾ ਇਹ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਲੈਣਾ ਆਪਾਂ ਸਿੱਧਾ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਆਊਗਾ ਡਿਜ਼ਾਈਨ। ਥ੍ਰੈਡ ਅੱਗੇ ਕਰਕੇ ਤਿੰਨ ਕੁੰਡੇ ਸਲਿੱਪ ਕਰ ਲੈਣੇ, ਇੱਕ, ਦੋ, ਤਿੰਨ, ਸਲਿੱਪ ਵਾਲੇ ਸਲਿੱਪ। ਥ੍ਰੈਡ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ, ਸੌਰੀ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਸਿੱਧਾ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਸਿੱਧਾ। ਇਸ ਤਰ੍ਹਾਂ ਡਿਜ਼ਾਈਨ ਬਣੂਗਾ। ਥ੍ਰੈਡ ਅੱਗੇ, ਸਲਿੱਪ ਵਾਲੇ ਕੁੰਡੇ ਸਲਿੱਪ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਿੰਪਲ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਸਿੱਧਾ, ਇੱਕ ਸਿੰਪਲ ਸਿੱਧਾ, ਦੋ ਕੁੰਡਿਆਂ ਦਾ ਇੱਕ ਸਿੱਧਾ, ਠੀਕ ਹੈ। ਲਾ ਫਿਰ ਆਪਾਂ ਸਲਿੱਪ ਵਾਲੇ ਸਲਿੱਪ ਲਾਸਟ ਤੇ ਫਿਰ ਉਸੇ ਤਰ੍ਹਾਂ ਹੀ ਦੋ ਕੁੰਡਿਆਂ ਦਾ ਇੱਕ ਸਿੱਧਾ, ਇੱਕ ਸਿੰਪਲ ਸਿੱਧਾ, ਦੋ ਕੁੰਡਿਆਂ ਦਾ ਇੱਕ ਸਿੱਧਾ, ਇੱਕ ਸਿੰਪਲ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧਾ। ਲਾਸਟ ਵਾਲਾ ਉਲਟੇ ਪਾਸੇ ਦੀ ਸਿਲਾਈ ਆਪਾਂ ਉਲਟਾ ਬਣਾ ਦਿਆਂਗੇ, ਠੀਕ ਹੈ, ਇਸ ਤਰ੍ਹਾਂ। ਦੇਖੋ ਛੇਵੀਂ ਸਿਲਾਈ ਸਾਰੀ ਆਪਾਂ ਕੰਪਲੀਟ ਕਰ ਲਈ ਇਸ ਤਰ੍ਹਾਂ। ਇਸ ਤਰ੍ਹਾਂ ਡਿਜ਼ਾਈਨ ਆਇਆ। ਹੁਣ ਸੱਤਵੀਂ ਸਿਲਾਈ ਆਪਣੀ ਸ਼ੁਰੂ ਹੋ ਗਈ, ਠੀਕ ਹੈ। ਫਸਟ ਕਲਰ ਨਾਲ ਪਹਿਲੇ ਰੰਗ ਜਿਹੜਾ ਆਪਾਂ ਥ੍ਰੈਡ ਲਗਾਇਆ ਸੀ ਉਹਦੇ ਨਾਲ ਆਪਾਂ ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ ਇਸ ਤਰ੍ਹਾਂ। ਇੱਕ ਸਿਲਾਈ ਸਿੱਧੀ, ਦੂਸਰੀ ਬਣਾਵਾਂਗੇ ਉਲਟੀ, ਤੀਸਰੀ ਸਿੱਧੀ, ਚੌਥੀ ਉਲਟੀ। ਇਸ ਤਰ੍ਹਾਂ ਮੈਂ ਚਾਰ ਸਿਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ, ਠੀਕ ਹੈ। ਸਲਿੱਪ ਵਾਲੇ ਵੀ ਜਿਹੜੇ ਆਪਾਂ ਸਿੱਧੇ ਸਾਰੇ ਕੁੰਡੇ ਸਿੱਧੇ ਬਣਾ ਲੈਣੇ ਆ। ਚਾਰ ਸਿਲਾਈਆਂ ਦੇਖੋ ਮੈਂ ਕੰਪਲੀਟ ਕਰ ਲਈਆਂ, ਠੀਕ ਹੈ। ਹੁਣ ਡਿਜ਼ਾਈਨ ਦੀ ਆਪਾਂ ਜਗ੍ਹਾ ਚੇਂਜ ਕਰਨੀ ਹੈ, ਕਲਰ ਵੀ ਚੇਂਜ ਕਰਨਾ ਹੈ, ਜਗ੍ਹਾ ਵੀ ਚੇਂਜ ਕਰਨੀ ਹੈ।
ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਤਿੰਨ ਕੁੰਡੇ ਜਿਹੜੇ ਆਪਾਂ ਸਲਿੱਪ ਕਰ ਲਾਂਗੇ, ਠੀਕ ਹੈ, ਇਸ ਤਰ੍ਹਾਂ। ਫਿਰ ਡਿਜ਼ਾਈਨ ਆਪਣਾ ਉਹੀ ਆ ਗਿਆ। ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਜਿਹੜਾ ਆਪਾਂ ਹੋਰ ਸਲਿੱਪ ਕਰਾਂਗੇ, ਠੀਕ ਹੈ। ਚਾਰ ਕੁੰਡੇ ਸਲਿੱਪ ਹੋ ਗਏ। ਇੱਕ ਕੁੰਡਾ ਛੱਡ ਕੇ ਫਿਰ ਚੌਥੇ ਹੋਲ ਵਿੱਚੋਂ ਆਪਾਂ ਉਸੇ ਤਰ੍ਹਾਂ ਕੁੰਡਾ ਬਣਾਵਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਛੱਡਿਆ ਹੋਇਆ ਕੁੰਡਾ ਬਣਾਵਾਂਗੇ ਤੇ ਦੂਸਰਾ, ਫਿਰ ਉਸੇ ਹੋਲ ਵਿੱਚੋਂ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਸੌਰੀ, ਦੇਖੋ ਜਿਹੜਾ ਆਪਣਾ ਇਹ ਹੈ ਡਿਜ਼ਾਈਨ, ਜਗ੍ਹਾ ਚੇਂਜ ਕਰਨੀ ਤਾਂ ਆਪਾਂ ਜਿਹੜਾ ਇਹ ਕੁੰਡਾ ਇਹਦੇ ਵਿੱਚੋਂ ਬਣਾਉਣਾ ਆਪਾਂ, ਠੀਕ ਹੈ। ਦੋ ਕੁੰਡੇ ਬਣਾ ਲਾਂਗੇ ਆਪਾਂ ਇਸ ਤਰ੍ਹਾਂ, ਦੋ ਕੁੰਡੇ ਬਣਾਵਾਂਗੇ ਸਿੱਧੇ। ਹੁਣ ਤਿੰਨ ਕੁੰਡੇ ਇਹ ਕਰ ਦਿਆਂਗੇ, ਤਿੰਨ ਕੁੰਡੇ ਸਿੱਧੇ ਬਣਾ ਕੇ ਤਿੰਨ ਕੁੰਡੇ ਸਲਿੱਪ ਕਰ ਲਾਂਗੇ ਇਸ ਤਰ੍ਹਾਂ, ਦੇਖੋ, ਠੀਕ ਹੈ। ਹੁਣ ਇਹ ਕੁੰਡਾ ਛੱਡ ਕੇ ਜਿਹੜਾ ਆਪਣਾ ਦੂਸਰਾ ਕੁੰਡਾ ਇਹਦੇ ਚੌਥੇ ਹੋਲ ਵਿੱਚੋਂ ਆਪਾਂ ਬਣਾਵਾਂਗੇ ਕੁੰਡਾ ਇਸ ਤਰ੍ਹਾਂ, ਠੀਕ ਹੈ, ਕਿਉਂਕਿ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ ਇਸ ਤਰ੍ਹਾਂ। ਜਿਹੜੇ ਤਿੰਨ ਸਲਿੱਪ ਵਾਲੇ ਸੀ, ਇਹਦੇ ਜਿਹੜੇ ਵਿਚਾਲੇ ਜਿਹੜਾ ਕੁੰਡਾ ਹੈ ਇਹਦੇ ਵਿੱਚੋਂ ਆਪਾਂ ਹੁਣ ਇਹ ਇਸ ਤਰ੍ਹਾਂ ਲੂਪ ਬਣਾਉਣਾ, ਠੀਕ ਹੈ। ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਲੂਪ, ਫਿਰ ਉਸੇ ਵਿੱਚੋਂ, ਠੀਕ ਹੈ। ਡਿਜ਼ਾਈਨ ਉਹੀ, ਜਗ੍ਹਾ ਚੇਂਜ ਹੋ ਗਈ। ਫਿਰ ਦੋ ਕੁੰਡੇ, ਫਿਰ ਉਸੇ ਤਰ੍ਹਾਂ ਇੱਕ ਲੂਪ ਬਣਾਉਣਾ ਉਸੇ ਹੋਲ ਵਿੱਚੋਂ, ਠੀਕ ਹੈ। ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਫਿਰ ਤਿੰਨ ਕੁੰਡੇ ਆਪਣੇ ਸਲਿੱਪ ਹੋ ਜਾਣਗੇ ਇਸ ਤਰ੍ਹਾਂ। ਫਿਰ ਇੱਕ ਕੁੰਡਾ ਛੱਡ ਕੇ ਚੌਥੇ ਹੋਲ ਵਿੱਚੋਂ ਫਿਰ ਆਪਾਂ ਜਿਹੜਾ ਇੱਕ, ਦੋ, ਤਿੰਨ, ਚਾਰ, ਚੌਥੇ ਹੋਲ ਵਿੱਚੋਂ ਫਿਰ ਉਸੇ ਤਰ੍ਹਾਂ ਲੂਪ ਬਣਾਵਾਂਗੇ, ਦੇਖੋ ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਸਿੱਧੇ, ਫਿਰ ਉਸੇ ਹੋਲ ਵਿੱਚੋਂ ਲੂਪ ਬਣਾਵਾਂਗੇ, ਠੀਕ ਹੈ, ਦੋ, ਫਿਰ ਦੋ ਕੁੰਡੇ, ਫਿਰ ਇੱਕ ਉਸੇ ਤਰ੍ਹਾਂ ਲੂਪ ਬਣਾਵਾਂਗੇ। ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਸਲਿੱਪ, ਫਿਰ ਇੱਕ ਕੁੰਡਾ ਛੱਡ ਕੇ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਚੌਥੇ ਹੋਲ ਵਿੱਚੋਂ ਫਿਰ ਦੋ ਕੁੰਡੇ ਸਿੱਧੇ, ਫਿਰ ਦੂਸਰਾ ਕੁੰਡਾ ਫੇਰ ਬਣਾਵਾਂਗੇ ਉਸੇ ਤਰ੍ਹਾਂ, ਫਿਰ ਦੋ ਕੁੰਡੇ ਸਿੱਧੇ, ਫਿਰ ਤੀਸਰਾ ਬਣਾਵਾਂਗੇ ਉਸੇ ਤਰ੍ਹਾਂ, ਇੱਕ ਕੁੰਡਾ ਸਿੱਧਾ। ਲਾਸਟ ਤੇ ਉਸੇ ਤਰ੍ਹਾਂ ਆਪਣੀ ਤਿੰਨ ਕੁੰਡੇ ਸਲਿੱਪ, ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਆਪਣਾ ਡਿਜ਼ਾਈਨ ਆਇਆ। ਬਾਰ੍ਹਵੀਂ ਸਿਲਾਈ ਆਪਣੇ ਡਿਜ਼ਾਈਨ ਦੀ, ਬਾਰਾਂ ਸਲਾਈਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਉਲਟਾ ਬਣਾ ਲਾਂਗੇ, ਫਿਰ ਤਿੰਨ ਕੁੰਡੇ ਜਿਹੜੇ ਸਲਿੱਪ ਆ ਸਲਿੱਪ ਕਰ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਇੱਕ ਸਿੰਪਲ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਇੱਕ ਸਿੰਪਲ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾ ਦੇਂਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਜਿਹੜੇ ਆਪਣੇ ਸਲਿੱਪ ਵਾਲੇ ਕੁੰਡੇ ਦੇਖੋ, ਇਹਨਾਂ ਨੂੰ ਆਪਾਂ ਸਲਿੱਪ ਕਰ ਲੈਣਾ। ਥ੍ਰੈਡ ਕਰਨਾ ਪਿੱਛੇ, ਦੋ ਕੁੰਡਿਆਂ ਦਾ ਆਪਾਂ ਬਣਾਉਣਾ ਇੱਕ ਕੁੰਡਾ, ਫਿਰ ਇੱਕ ਸਿੰਪਲ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਸਿੰਪਲ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਤਿੰਨ ਕੁੰਡੇ ਸਲਿੱਪ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਦੋ ਕੁੰਡਿਆਂ ਦਾ ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧਾ, ਸੌਰੀ, ਇੱਥੇ ਆਪਾਂ ਇੱਕ ਕੁੰਡਾ ਸਿੱਧਾ ਬਣਾਉਣਾ ਸੀ। ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਸਿੱਧਾ, ਇੱਕ ਸਿੱਧਾ, ਦੋ ਦਾ ਇੱਕ ਸਿੱਧਾ, ਠੀਕ ਹੈ। ਸਲਿੱਪ ਵਾਲੇ ਸਲਿੱਪ ਕਰ ਲੈਣੀ ਹੈ, ਇਹ ਬਣਾ ਦਿਆਂਗੇ ਉਲਟੇ। ਲਓ ਜੀ, ਬਾਰਾਂ ਸਲਾਈਆਂ ਦਾ ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣ ਕੇ ਆ ਜਾਂਦਾ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।